Reel ਬਣਾਉਣ ਦੇ ਚੱਕਰ ਦੇ ਵਿੱਚ ਲੋਕ ਕੀ ਕੁਝ ਨਹੀਂ ਕਰਦੇ। ਦੱਸਦੇ ਕਿ Reel ਬਣਾਉਣ ਦੇ ਚੱਕਰ ਦੇ ਵਿੱਚ ਕਈ ਲੋਕਾਂ ਨੂੰ ਆਪਣੀ ਜਾਨ ਜੋਖਮ ਦੇ ਵਿੱਚ ਪਾਉਂਦੇ ਵੀ ਵੇਖਿਆ ਗਿਆ ਹੈ ਤੇ ਕਈ ਲੋਕ ਆਪਣੀ ਜਾਨ ਤੱਕ ਗੁਆ ਬੈਠਦੇ ਨੇ। ਹੁਣ ਮਾਮਲਾ ਸਾਹਮਣੇ ਆਉਂਦਾ ਇੱਕ ਟਰੈਵਲ Influencer ਦਾ, ਜੀ ਹਾਂ, ਨਾਮ ਅਨਵੀ ਕਾਮਦਾਰ, ਜਿਸ ਦੀ ਦਰਦਨਾਕ ਮੌਤ ਹੋਈ ਹੈ, ਉਹ ਵੀ Reel ਬਣਾਉਣ ਦੇ ਚੱਕਰ ਦੇ ਵਿੱਚ। ਦਰਅਸਲ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵੀਡੀਓ ਬਣਾਉਣ ਦੌਰਾਨ ਆਪਣੀ Reel ਦੇ ਨਾਲ ਮਸ਼ਹੂਰ ਹੋਈ ਮੁੰਬਈ ਨਿਵਾਸੀ ਅਨਵੀ ਕਾਮਦਾਰ ਦੀ ਖਾਈ 'ਚ ਡਿੱਗਣ ਦੇ ਨਾਲ ਮੌਤ ਹੋ ਗਈ ਹੈ। ਸਤਾਈ ਸਾਲਾ ਚਾਰਟਰਡ ਅਕਾਊਂਟੈਂਟ ਅਨਵੀ, ਜੋ ਆਪਣੇ ਸੱਤ ਦੋਸਤਾਂ ਨਾਲ ਘੁੰਮਣ ਗਈ ਸੀ, ਮੰਗਲਵਾਰ ਨੂੰ ਵੀਡੀਓ ਬਣਾਉਂਦੇ ਸਮੇਂ ਰਾਏਗੜ੍ਹ ਜ਼ਿਲ੍ਹੇ ਦੇ ਮਾਨਗਾਂਵ ਵਿੱਚ ਕੁੰਬੇ ਝਰਨੇ ਦੇ ਨੇੜੇ ਡੂੰਘੀ ਖਾਈ ਦੇ ਵਿੱਚ ਡਿੱਗ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਮਾਂਗਾ ਪੁਲਿਸ ਸਟੇਸ਼ਨ ਦੇ ਇੱਕ ਅਧਿਕਾਰੀ ਅਨੁਸਾਰ ਮੁੰਬਈ ਦੇ ਵਿੱਚ ਅਨਵੀ ਘੁੰਮਣ ਆਈ ਸੀ, ਜੋ ਕਿ ਮੁੰਬਈ ਦੇ ਮੁਲੁੰਡ ਦੀ ਰਹਿਣ ਵਾਲੀ ਹੈ। ਬਾਰਿਸ਼ ਦੌਰਾਨ ਆਪਣੇ ਦੋਸਤਾਂ ਦੇ ਨਾਲ ਸੈਰ ਕਰਨ ਗਈ ਸੀ। ਪੇਸ਼ੇ ਤੋਂ ਸੀਏ ਹੈ ਅਨਵੀ। ਅਨਵੀ ਆਪਣੀ ਸੋਸ਼ਲ ਮੀਡੀਆ ਤੇ ਕਈ ਰੀਲਾਂ ਬਣਾਉਂਦੀ ਹੈ ਤੇ ਅਨਵੀ ਮਸ਼ਹੂਰ ਵੀ ਹੈ। ਅਨਵੀ ਕਾਮਦਾਰ ਨੂੰ ਪਤਾ ਸੀ ਕਿ Reel ਬਣਾਉਣ ਦੀ ਕਲਾ ਨੇ ਉਸ ਨੂੰ ਪ੍ਰਸਿੱਧੀ ਦਿਵਾਈ ਹੈ, ਉਹ ਉਸ ਦੀ ਮੌਤ ਦਾ ਕਾਰਨ ਵੀ ਬਣੇਗੀ। ਜੀ ਹਾਂ, ਅਨਵੀ ਕਾਮਦਾਰ ਨੂੰ ਇਹ ਨਹੀਂ ਸੀ ਪਤਾ ਕਿ ਜਿਸ ਚੀਜ਼ ਦੇ ਕਾਰਨ ਉਸ ਨੂੰ ਪ੍ਰਸਿੱਧੀ ਮਿਲੀ ਹੈ, ਉਹ ਉਸ ਦੀ ਮੌਤ ਦਾ ਕਾਰਨ ਬਣੇਗੀ। ਦਰਅਸਲ ਅਨਵੀ ਸੋਲਾਂ ਜੁਲਾਈ ਨੂੰ ਆਪਣੇ ਸੱਤ ਦੋਸਤਾਂ ਦੇ ਨਾਲ ਝਰਨੇ ਤੇ ਘੁੰਮਣ ਗਈ। ਸਵੇਰੇ ਲਗਭਗ ਸਾਢੇ ਦਸ ਵਜੇ ਅਨਵੀ ਇੱਕ ਵੀਡੀਓ ਦੀ ਸ਼ੂਟਿੰਗ ਕਰ ਰਹੀ ਸੀ। ਉਹ ਕੁੰਬੇ ਝਰਨੇ ਦੇ ਕੋਲ ਜਾਂਦੀ ਹੈ, ਇੱਕ ਛੋਟੀ ਜਿਹੀ ਸਪਾਈਕ ਤੇ ਗਈ ਤੇ Reel ਦੀ ਸ਼ੂਟਿੰਗ ਕਰ ਦਿੱਤੀ। ਫਿਰ ਅਚਾਨਕ ਉਸ ਦਾ ਪੈਰ ਫਿਸਲ ਜਾਂਦਾ ਹੈ, ਤੀਹ ਫੁੱਟ ਡੂੰਘੀ ਖਾਈ ਦੇ ਵਿੱਚ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਉਧਰ ਕੋਸਟ ਗਾਰਡ ਦੇ ਨਾਲ ਨਾਲ ਮਹਾਰਾਸ਼ਟਰ ਰਾਜ ਬਿਜਲੀ ਬੋਰਡ ਦੇ ਕਰਮਚਾਰੀਆਂ ਨੇ ਵੀ ਉਸ ਦੀ ਮਦਦ ਕੀਤੀ, ਪਰ ਉਸ ਨੂੰ ਕੋਈ ਨਾ ਬਚਾ ਸਕਿਆ। Reel ਬਣਾਉਣ ਦਾ ਸ਼ੌਂਕ ਤੁਸੀਂ ਵੀ ਰੱਖਦੇ ਹੋ, ਪਰ Reel ਬਣਾਉਣ ਦੇ ਚੱਕਰ ਦੇ ਵਿੱਚ ਕਿਤੇ ਆਪਣੀ ਜਾਨ ਜੋਖਿਮ 'ਚ ਨਾ ਪਾ ਬੈਠਣਾ, ਕਿਤੇ ਆਪਣੀ ਜਾਨ ਨਾ ਗਵਾ ਬੈਠਣਾ, ਕਿਉਂਕਿ ਮੁੰਬਈ ਦੀ ਰਹਿਣ ਵਾਲੀ ਅਨਵੀ ਕਾਮਦਾਰ ਦੇ ਨਾਲ ਇਹੀ ਹੋਇਆ, ਉਸਨੇ ਆਪਣੀ ਜਾਨ ਗਵਾ ਲਈ ਹੈ। ਦੱਸਦੇ ਕਿ ਹਸਪਤਾਲ ਜਦੋਂ ਅਨਵੀ ਨੂੰ ਲਿਜਾਇਆ ਗਿਆ, ਡਾਕਟਰਾਂ ਨੇ ਉੱਥੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਹੈ।